ਜਿਹੜੀ ਗੱਲ ਕਰਦੇ ਹੋ, ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਨੇ ਵਿਰੋਧ ਕਿਉਂ ਕਰਦੇ ਆ?
ਮੈਂ ਕਹਿੰਦਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
ਦੋ ਹਜ਼ਾਰ ਚੌਵੀ
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਾਰੇ ਕੀ?
ਦੇਖੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ ਕਰਾਂ।
ਇੱਕ ਸਰ ਇੱਕ ਸ਼ੈਰੀ ਰਾਮ ਦਾ ਜਿਹੜਾ ਅੱਜ ਉਹਨੂੰ ਕੀਤਾ ਕਾਂਗਰਸ ਵੱਲੋਂ।
ਬਲਬੀਰ ਸਿੰਘ ਜੀਰਾ ਨੇ ਜਿਹੜਾ ਤੁਹਾਡੇ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਮੰਗ ਕੀਤੀ ਹੈ ਜੀ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਉਹਨੂੰ ਪੰਜਾਬ ਅਪਣਾ ਲੂ। ਤੁਸੀਂ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ।
ਸਰ ਇੱਕ ਜਿਹੜੀ ਗੱਲ ਕਰਦੇ ਹੋ, ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਨੇ ਵਿਰੋਧ ਕਿਉਂ ਕਰਦੇ ਆ?
ਮੈਂ ਕਹਿੰਦਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
ਦੋ ਹਜ਼ਾਰ ਚੌਵੀ
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਾਰੇ ਕੀ?
ਦੇਖੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ ਕਰੂੰ।
ਤੇ ਸਰ, ਇੱਕ ਸ਼ੈਰੀ ਰਾਮ ਦਾ ਜਿਹੜਾ ਅੱਜ ਉਹਨੂੰ ਅਹ, ਕੀਤਾ ਹੈ ਕਾਂਗਰਸ ਵੱਲੋਂ।
ਬਲਬੀਰ ਸਿੰਘ ਜੀਰਾ ਨੇ ਜਿਹੜਾ ਤੁਹਾਡੇ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਮੰਗ ਕੀਤੀ ਹੈ ਜੀ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਉਹਨੂੰ ਪੰਜਾਬ ਅਪਣਾ ਲੂ। ਤੁਸੀਂ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ।
ਸਰ ਇੱਕ
Subscribe to One India channel and never miss an update.